ਜਿੰਦਾਬਾ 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 ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾ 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 ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਿਹਾ ਬਹੁਤ ਵੱਡੀ ਗੱਲ ਆ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਵੀ ਸਪੋਰਟ ਦਾ ਸੁਖਵੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਇਹ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਟਾ ਕੇ ਐ ਖੜਾ ਨੇ ਲੰਬੇ ਪੈਨ ਸਾਰੇ ਉੱਤੇ ਆਪਾਂ ਨਾ ਕੈਪਟਨ ਬਿਆਸ ਸਿੰਘ ਭਗਵੰਤ ਮਾਨ ਪਿਆ ਤੇ 8 ਸਾਲ ਤੋਂ ਸਰਕਾਰ ਨਹੀਂ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾਕੇ ਕਰੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲ ਅ ਜ ਰੋਕਣਾ ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਲਈ ਤੁਸੀਂ ਅਸੀਂ ਬੇਨਤੀ ਕਰਨਾ ਹੈ ਤੁਸੀਂ ਵੱਢਿਓ ਕੋਈ ਸਾਡੇ ਤੋਂ ਉੱਚਾ ਨੀਮਾ ਬੋਲ ਬੋਲਿਆ ਉਹਦੀ ਮਾਫੀ ਚਾਹੁੰਦੇ ਆ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਾਡੀ ਭਾਵਨਾ ਹੈ ਜੀ ਸਾਡੀ ਭਾਵਨਾ ਯੂਥ ਦੇ ਚਾਹੇ ਬਿਯੋਰ ਦਾ ਚਾਹੇ ਸਭ ਦੀ ਭਾਵਨਾ ਇਹੀ ਹੈ ਅਸਾਂ ਦੀ ਭਾਵਨਾ ਸ਼ਰੋਮੇ ਕਾਲੇ ਦੀ ਭਾਵਨਾ ਹੈ ਪਰ ਲਾਮਕਾਰ ਦਾ ਅਸਤੀਫਾ ਉਹਨਾਂ ਨੂੰ ਵਾਪਸ ਕਰ ਦੇਣਾ ਅਸੀਂ ਤਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਜਿੰਦਾਬਾਦ ਜਿੰਦਾਬਾਦ ਬਰੋਗੀਆਂ ਦੀ ਚਾਲ ਵਿੱਚ ਨਾ ਫਸੋ ਨਾ ਫਸੋ ਨਾ ਫਸੋ ਨਾਗਪੁਰੀਆਂ ਦੀ ਚਾਲ ਵਿੱਚ ਨਾ ਫਸੋ ਨਾ ਫਸੋ ਨਾ ਫਸੋ ਵੀ ਤਾਰੀ ਸੋਚਤੇ ਕਾਹਨਾ ਬਦਲ ਦੇਓ ਤਾਜ ਬਦਲ ਦੇਓ ਨਹੀ ਬਦਲ ਦੇਓ ਨਾਮ ਨਾਲ ਜਾਪਨੀ ਪੀਓ ਆਪਾਂ ਸਾਰੇ ਬਾਹਰ ਬੈਠੇ ਹਾਂ ਜਦ ਤੱਕ ਮੀਟਿੰਗ ਚੱਲਦੀ ਹੈ ਸਾਰੇ ਚਾਹ ਪੀਣ ਛੱਕੇ ਆਓ ਜੀ ਸਾਰੇ ਸਵਾਸ ਨਾ ਮਨਜ਼ੂਰ ਕਰੋ ਨਾ ਮਨਜ਼ੂਰ ਕਰੋ ਨਾ ਮਨਜ਼ੂਰ ਕਰੋ ਸ਼੍ਰੋਮਣੀ ਕਾਲਜ ਜਿੰਦਾਬਾ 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 ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜਿੰਦਾਬਾ ਜਿੰਦਾਬਾ ਜੀ ਦੇਖੋ ਅੱਜ ਇੱਕ ਤਾਂ ਗੱਲ ਹੈਗੀ ਆ ਅੱਜ ਇੰਡੀਆ ਦੇ ਟਵਿੱਟਰ ਤੇ ਵੀ ਸਪੋਰਟ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਟ੍ਰੈਂਡ ਕਰ ਰਿਹਾ ਬਹੁਤ ਵੱਡੀ ਗੱਲ ਹੈ ਇਹ ਇੰਡੀਆ ਦੇ ਟਵਿੱਟਰ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਹੋਈ ਸਪੋਰਟਸ ਦਾ ਸੁਖਵੀਰ ਸਿੰਘ ਬਾਦਲ ਟ੍ਰੈਂਡ ਕਰਨਾ ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ ਇਹ ਕਿਉਂਕਿ ਦਿੱਲੀ ਦੇ ਨਾਲ ਇੱਕੋ ਬੰਦਾ ਜਿਹੜਾ ਅੱਜ ਅੱਖਾਂ ਕੱਢ ਕੇ ਮੋਦੀ ਤੇ ਅਮਿਤ ਸ਼ਾਹ ਦੇ ਅੱਗੇ ਹਟਾ ਕੇ ਐ ਖੜਾ ਨਹੀਂ ਲੰਬੇ ਪੈਰ ਨਾਲ ਸਾਰੇ ਉੱਤੇ ਆਪਾਂ ਨਾ ਕੈਪਟਰ ਪਿਆ ਸੀ ਉਹ ਭਗਵੰਤ ਮਾਨ ਪਿਆ ਤੇ 8 ਸਾਲ ਤੋਂ ਸਰਕਾਰ ਨਹੀਂ ਫੇਰ ਵੀ ਪ੍ਰਧਾਨ ਸਾਹਿਬ ਇੱਕ ਡਾ ਕੇ ਖੜੇ ਨੇ ਤੇ ਸਾਰਿਆਂ ਨੂੰ ਕਹਿੰਦੇ ਨੇ ਕਿ ਇੱਕ ਡਾ ਕੇ ਕਰੋ ਆਪਾਂ ਪੰਜਾਬ ਦੇ ਹੱਕਾਂ ਨੂੰ ਤੇ ਸੰਸਥਾਵਾਂ ਦੇ ਵਿੱਚ ਹੋਰੀ ਦਖਲਅ ਜੀ ਰੋਕਣਾ ਸੋ ਬੇਨਤੀ ਹੈ ਸਾਡੀ ਭਾਵਨਾ ਨੂੰ ਜਰੂਰ ਸਮਝਿਆ ਜਾਵੇ ਤੇ ਯੂਥ ਵਿੰਗ ਦੀ ਭਾਵਨਾ ਨੂੰ ਅਸੀਂ ਬੇਨਤੀ ਕਰਨਾ ਹੈ ਤੁਸੀਂ ਵੱਡਿਓ ਕੋਈ ਸਾਡੇ ਤੋਂ ਉੱਚਾ ਨੀਮਾ ਫੋਨ ਬੋਲਿਆ ਹੋਵੇ ਉਹਦੀ ਮਾਫੀ ਚਾਹੁੰਦੇ ਆ ਜੀ ਤੇ ਸਤਿਕਾਰ ਨਾਲ ਬੇਨਤੀ ਕਰਦੇ ਆ ਜੀ ਕਿ ਸਾਡੀ ਭਾਵਨਾ ਸਾਰੇ ਪੰਜਾਬ ਦੇ ਯੂਥ ਵਰਕਰਾਂ ਦੀ ਸਭ ਦੀ ਭਾਵਨਾ ਹੈ ਜੀ ਸਭ ਦੀ ਭਾਵਨਾ ਹੈ ਜੀ ਅਸਾਂ ਦੀ ਭਾਵਨਾ ਹੈ ਕਿ ਕੱਲੇ ਜੀ ਦਾ ਹਲਕਾਰ ਦਾ ਅਸਤੀਫਾ ਉਹਨਾਂ ਨੂੰ ਵਾਪਸ ਤੇ ਜਾਵੇ ਅਸੀਂ ਤਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਜਿੰਦਾਬਾਦ ਜਿੰਦਾਬਾਦ ਬਰੋਗੀਆਂ ਦੀ ਚਾਲ ਵਿੱਚ ਨਾ ਫਸੋ ਨਾ ਫਸੋ ਨਾ ਫਸੋ ਨਾਗਪੁਰੀਆਂ ਦੀ ਚਾਲ ਵਿੱਚ ਨਾ ਫਸੋ ਨਾ ਫਸੋ ਨਾ ਫਸੋ ਵੀ ਤਾਰੀ ਸੋਚਤੇ ਕਾਹਦਾ ਬਣਾ ਦੇਓ ਤਾਜ ਬਦਲ ਦਿਓ ਨਹੀਂ ਬਦਲ ਦਿਓ ਨਾਮ ਨਾਲ ਜਾ ਕੋਈ ਪੀਓ ਆਪਾਂ ਸਾਰੇ ਬਾਹਰ ਬੈਠੇ ਹਾਂ ਜਦ ਤੱਕ ਮੀਟਿੰਗ ਚੱਲਦੀ ਹੈ ਸਾਰੇ ਬੱਚਾ ਆਪਣੀ ਛੱcke ਬਾਹਰ ਆਓ ਜੀ ਸਾਰੇ